Punjab job help channel ਵਿੱਚ ਤੁਹਾਡਾ ਸਭ ਦਾ ਸਵਾਗਤ ਆ। ਇੱਥੇ ਅਸੀਂ ਆਪਣੇ ਇਸ ਚੈਨਲ ਦੇ ਰਾਹੀਂ ਤੁਹਾਨੂੰ ਨਵੀਂ ਨਵੀਆਂ ਆਉਂਦੀਆਂ ਸਰਕਾਰੀ ਨੌਕਰੀਆਂ ਬਾਰੇ ਦੱਸਦੇ ਰਹਿੰਦੇ ਹਾਂ। ਅੱਜ ਅਸੀਂ ਤੁਹਾਨੂੰ ਜੋ ਨਵੀਂ ਭਰਤੀ ਬਾਰੇ ਦੱਸਣ ਜਾ ਰਹੇ ਹਾਂ, ਉਹ ਹੈ Punjab and Sind bank ਦੀ, ਜੋ ਕਿ local bank officer ਦੇ ਆਨਲਾਈਨ ਫਾਰਮ ਦੋ ਹਜ਼ਾਰ ਪੱਚੀ ਲਈ ਆਏ ਨੇ। ਇਸ ਵਿੱਚ ਅੱਠ ਫਰਵਰੀ ਦੋ ਹਜ਼ਾਰ ਪੱਚੀ ਨੂੰ ਇਹ ਫਾਰਮ ਲਾਂਚ ਹੋਏ ਸੀ ਤੇ local bank officer ਦੀ ਜੋ ਭਰਤੀਆਂ ਆਈਆਂ ਨੇ, ਇੱਕ ਸੌ ਦਸ ਇਸ ਵਿੱਚ ਕੁੱਲ ਪੋਸਟਾਂ ਹਨ। ਇਸ ਪੋਸਟ ਨੂੰ ਅਪਲਾਈ ਕਰਨ ਲਈ ਤੁਹਾਡੇ ਕੋਲ ਗ੍ਰੈਜੂਏਸ਼ਨ ਹੋਣੀ ਜ਼ਰੂਰੀ ਆ। ਡੇਟਸ ਦੀ ਗੱਲ ਕਰ ਲਈਏ ਤਾਂ ਸਟਾਰਟਿੰਗ ਡੇਟ ਇਸ ਨੂੰ ਅਪਲਾਈ ਕਰਨ ਦੇ ਲਈ ਸੱਤ ਫਰਵਰੀ ਦੋ ਹਜ਼ਾਰ ਪੱਚੀ ਤੋਂ ਸਟਾਰਟ ਆ ਤੇ ਲਾਸਟ ਡੇਟ ਅਪਲਾਈ ਕਰਨ ਲਈ ਜਿਨ੍ਹਾਂ ਨੇ ਰੱਖੀ ਆ, ਉਹ ਅਠਾਈ ਫਰਵਰੀ ਦੋ ਹਜ਼ਾਰ ਪੱਚੀ ਆ। ਐਪਲੀਕੇਸ਼ਨ ਫੀਸ ਦੀ ਗੱਲ ਕਰ ਲਈਏ ਤਾਂ S C, S T caste, P W D candidates ਲਈ ਸੌ ਰੁਪਏ ਫੀਸ ਆ ਤੇ ਜਨਰਲ, ਈ ਡਬਲਿਊ ਐਸ ਤੇ ਓ ਬੀ ਸੀ ਕੈਂਡੀਡੇਟ ਲਈ ਸਾਢੇ ਅੱਠ ਸੌ ਰੁਪਏ ਫੀਸ ਰੱਖੀ ਗਈ ਆ। ਏਜ ਦੀ ਗੱਲ ਕਰ ਲਈਏ ਤਾਂ ਘੱਟੋ ਘੱਟ ਇਸ ਪੋਸਟ ਨੂੰ ਅਪਲਾਈ ਕਰਨ ਲਈ ਕੋਲ ਏਜ ਵੀਹ ਸਾਲ ਦੀ ਤੇ ਵੱਧ ਤੋਂ ਵੱਧ ਤੀਹ ਸਾਲ ਦੀ ਹੋਣੀ ਚਾਹੀਦੀ ਹੈ ਤੇ ਨਾਲ ਏਜ ਰਿਲੈਕਸੇਸ਼ਨ ਵੀ ਦਿੱਤੀ ਜਾਊਗੀ, ਜੋ ਕਿ ਇਹਨਾਂ ਦੇ ਰੂਲਸ ਮੁਤਾਬਿਕ ਹੋਊਗੀ। ਘਰ ਬੈਠੇ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਲੈਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਕੋਲ ਇਹ ਜਾਣਕਾਰੀ ਪਹੁੰਚ ਸਕੇ। ਆਪਣੇ ਪੋਸਟਾਂ ਨੂੰ ਤੁਸੀਂ ਸਾਡੇ ਕੋਲੋਂ ਘਰ ਬੈਠੇ ਅਪਲਾਈ ਵੀ ਕਰਵਾ ਸਕਦੇ ਹੋ ਸਾਡੇ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ। ਅਫੀਸ਼ੀਅਲ ਵੈਬਸਾਈਟ ਇਸ ਦੀ ਮੈਂਸ਼ਨ ਕਰ ਦਿੱਤੀ ਹੈ, ਜਿਸ ਤੇ ਜਾ ਕੇ ਤੁਸੀਂ ਬਾਕੀ ਦੀ ਡਿਟੇਲ ਚੈੱਕ ਕਰ ਲੈਣੀ ਆ। ਜੇਕਰ ਤੁਸੀਂ ਘਰ ਬੈਠੇ ਇੰਟਰਨੈਟ ਕੈਫੇ ਦਾ ਜਾਂ ਫਿਰ ਸੇਵਾ ਕੇਂਦਰ ਫਾਰਮ ਅਪਲਾਈ ਦਾ ਕੰਮ ਸਿੱਖਣਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਦਿੱਤੇ ਗਏ ਨੰਬਰ ਤੇ ਜ਼ਰੂਰ ਇੱਕ ਵਾਰੀ WhatsApp ਕਰੋ, ਤੁਹਾਨੂੰ ਸਾਰਾ ਕੰਮ ਘਰ ਬੈਠ ਕੇ ਸਿਖਾਇਆ ਜਾਊਗਾ। ਧੰਨਵਾਦ।